Prabhjot ਧੰਜਲ ਤੇ ਤੁਹਾਡਾ ਸਵਾਗਤ ਹੈ ਜੀ। ਜਿਹੜੇ ਆਪਾਂ ਅੱਜ ਸੂਟ ਲੈ ਕੇ ਆਏ, ਸਾਰੇ ਪਸ਼ਮੀਨੇ ਦੇ ਤੇ ਸ਼ਾਲ ਲੈ ਕੇ ਆਏ ਆ। ਸ਼ਾਲ ਆਪਣੇ ਲਾਸਟ ਤੇ ਆ, ਠੀਕ ਹੈ। ਇਹ ਬਹੁਤ ਸੋਹਣੇ ਸੂਟ ਆ, ਸਾਰੇ ਪਸ਼ਮੀਨੇ ਦੇ ਰਹਿਣਗੇ ਤੇ ਪਲੇਨ ਇਹਨਾਂ ਨਾਲ ਬਾਟਮ ਰਹੂਗੀ ਤੇ ਨਾਲੇ ਸਟਾਲ ਰਹੂਗਾ। ਜਿਵੇਂ ਪ੍ਰਿੰਟ ਸੂਟ ਤੇ ਹੈ ਤੇ ਉਵੇਂ ਪ੍ਰਿੰਟ ਆਪਣੇ ਸਟਾਲ ਤੇ ਰਹੂਗਾ। ਤੇ ਸਲਵਾਰ ਇਹਦੇ ਨਾਲ ਬਰਾਊਨ ਕਲਰ ਦੀ ਆ ਪਲੇਨ। ਜਿਹੜਾ ਆਹ ਵਾਲਾ ਸੂਟ ਇਹਦੇ ਨਾਲ ਮਹਿਰੂਨ ਜੀ, ਪਰਪਲ ਜੀ ਸ਼ੇਡ, ਪਰਪਲ ਜੀ ਸ਼ੇਡ ਦੀ ਉਹ ਹੈਗੀ, ਬਾਟਮ ਹੈਗੀ ਇਹਦੇ ਨਾਲ। ਬਹੁਤ ਹੀ ਪਿਆਰਾ ਸੂਟ ਹੈ। ਇਹਦੇ ਨਾਲ ਨੇਵੀ ਬਲੂ ਹੈਗੀ। ਪਲੇਨ ਸਲਵਾਰਾਂ ਰਹਿਣਗੀਆਂ, ਜਿੰਨਾ ਮਰਜ਼ੀ ਆਪਾਂ ਬਾਰਡਰ ਰੱਖ ਸਕਦੇ ਹਾਂ। ਇਹਨਾਂ ਦਾ ਪ੍ਰਾਈਸ ਰਹੂਗਾ 950। ਇਹਨਾਂ ਸੂਟਾਂ ਦੀ ਕੈਸ਼ ਔਨ ਡਿਲੀਵਰੀ ਵੀ ਹੈਗੀ ਸੂਟਾਂ ਦੀ। ਹੁਣ ਸਰਦੀ ਦਾ ਮੌਸਮ ਹੈ ਤਾਂ ਆਪਾਂ ਸਰਦੀ ਵਾਲੇ ਸੂਟ ਹੀ ਲੈ ਕੇ ਆਉਣੇ ਆਗੇ ਸਾਰੇ। ਜਿਹੜੇ ਇਹ ਵਾਲੇ ਨੇ, ਇਹਨਾਂ ਨਾਲ ਵੀ ਪਲੇਨ ਸਲਵਾਰ ਰਹੂਗੀ ਤੇ ਪੂਰਾ ਡਿਜ਼ਾਈਨਦਾਰ ਸਟਾਲ ਰਹੂਗਾ ਤੇ ਸੂਟ ਦੇ ਉੱਪਰ ਪੱਟੀ ਲੱਗੀ ਹੋਈ ਹੈਗੀ, ਠੀਕ ਹੈ। ਇਹ ਬਰਾਊਨ ਕਲਰ ਦੀ ਹੈਗੀ, ਇਹਦੇ ਬਾਰਡਰ ਹੈਗਾ ਥੱਲੇ ਸੂਟ ਦੇ, ਬਹੁਤ ਸੋਹਣਾ ਬਾਰਡਰ ਹੈਗਾ ਇਹਨਾਂ ਸੂਟਾਂ ਤੇ। ਜੇ ਤੁਸੀਂ ਮੈਥੋਂ ਦੁਬਾਰਾ ਪਿੱਕ ਮੰਗਵਾਉਣਾ ਚਾਹੁੰਦੇ ਤਾਂ WhatsApp ਦਾ ਨੰਬਰ ਦਿੱਤਾ ਹੁੰਦਾ, ਪਿੱਕ ਮੰਗਵਾ ਸਕਦੇ। ਇਹਨਾਂ ਨੇ ਪੱਟੀ ਵੀ, ਪੱਟੀ ਆਪਣੀ ਜਿੱਥੇ ਮਰਜ਼ੀ ਕਰ ਸਕਦੇ ਹੋ, ਜਿੱਦਾਂ ਮਰਜ਼ੀ ਪ੍ਰਿੰਟ ਰੱਖ ਸਕਦੇ ਹੋ, ਲੈਂਥ ਰੱਖ ਸਕਦੇ ਹੋ ਤੇ ਘੇਰਾ ਵੀ ਦਾ ਵੀ ਕੋਈ ਇਸ਼ੂ ਨਹੀਂ। ਸਲਵਾਰ ਸਾਰਿਆਂ ਨਾਲ ਪਲੇਨ ਰਹੂਗੀ ਇਹਨਾਂ ਨਾਲ ਸੂਟਾਂ ਨਾਲ। ਇਹ ਫਲਾਵਰ ਵਾਲੇ ਆ ਗਏ, ਉਹ 'ਚ ਵੀ ਚਾਰ ਕਲਰ ਸੀ, ਇਹ 'ਚ ਵੀ ਚਾਰ ਕਲਰ। ਇਹਦੀ ਵੀ ਤੁਸੀਂ ਲੈਂਥ ਦਾ ਕੋਈ ਵੀ ਇਸ਼ੂ ਨਹੀਂ, ਜਿੱਡੀ ਮਰਜ਼ੀ ਲੈਂਥ ਰੱਖ ਲਓ। ਸਾਰਿਆਂ ਨਾਲ ਸਟਾਲ ਸੂਟ ਨੇ ਆਪਾਂ ਲੈ ਕੇ ਆਏ ਆ ਤੁਹਾਡੇ ਵਾਸਤੇ। ਬਹੁਤ ਹੀ ਸੋਹਣਾ ਪ੍ਰਿੰਟ ਹੈ ਤੇ ਬਹੁਤ ਹੀ ਸੋਹਣੇ ਸੂਟ ਹੈ, ਸਟਾਲ ਸੂਟ ਹੈਗੇ। ਇਹਨਾਂ ਆਹ ਬਰਾਊਨ ਕਲਰ ਦੀ ਸਲਵਾਰ ਰਹੂਗੀ। ਜਿਵੇਂ ਫਲਾਵਰ ਇਹ 'ਤੇ ਆ ਨਾ ਸੂਟ ਤੇ, ਐਵੇਂ ਸਟਾਲ ਤੇ ਫਲਾਵਰ ਦਿੱਤੇ ਹੋਏ ਆ ਚਾਰੇ ਖੂੰਜਿਆਂ ਤੇ, ਠੀਕ ਹੈ। ਬਹੁਤ ਹੀ ਸੋਹਣੀ ਵੈਰਾਈਟੀ ਲੈ ਕੇ ਆਉਂਦੇ ਆ ਹਰ ਰੋਜ਼ ਤੁਹਾਡੇ ਵਾਸਤੇ। ਵੱਧ ਤੋਂ ਵੱਧ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਐਂਡ ਤੱਕ ਵੀਡੀਓ ਜ਼ਰੂਰ ਦੇਖਿਆ ਕਰੋ। ਜਿਹੜੇ ਆਹ ਵਾਲੇ ਸੂਟ ਨੇ, ਇਹ ਇਟਾਲੀਅਨ ਵੂਲ ਦੇ ਸੂਟ ਹੈ, ਮੈਚਿੰਗ ਸੂਟ ਹੈਗੇ ਇਹ। ਇਹਨਾਂ 'ਚ ਆਹ ਤਿੰਨ ਕਲਰ ਹੀ ਆ ਬਸ ਤੁਹਾਡੇ, ਪ੍ਰਿੰਟਡ ਹੀ ਇਹਨਾਂ ਨਾਲ ਸਲਵਾਰਾਂ ਨੇਗੀਆਂ। ਇਹ ਵੀ ਬਹੁਤ ਸੋਹਣਾ ਸਟੱਫ ਹੈ। ਜਿਹੜੇ ਆਹ ਵਾਲੇ ਸੂਟ ਹੈ ਤੇ ਇਹ ਹੈਗੇ ਆ, ਤੁਸੀਂ ਬਾਜ਼ਾਰ 'ਚ ਜਾ ਕੇ ਪੁੱਛੋਗੇ, ਇਹਨਾਂ ਦਾ ਰੇਟ ਤੁਹਾਨੂੰ ਬਾਜ਼ਾਰ 'ਚ ਬਹੁਤ ਮਹਿੰਗਾ, 2500, 2600, 2700 ਹੋਊਗਾ ਤੇ ਰੇਟ ਸੁਣ ਕੇ ਤੁਸੀਂ ਉਹਨਾਂ ਦਾ ਹੋ ਜਾਓਗੇ ਹੈਰਾਨ। ਇਹਨਾਂ ਦਾ ਰੇਟ ਹੈਗਾ 950। ਉੱਪਰ ਗਲਾ ਵੀ ਬਹੁਤ ਸੋਹਣਾ ਬਣਿਆ ਹੋਇਆ, ਕਾਨੀ ਸੂਟ ਵਾਏ ਦੇ ਨੇ ਇਹ, ਕਾਨੀ ਤਰ੍ਹਾਂ ਦੇ ਸੂਟ ਨੇਗੇ। ਦੇਖੋ, ਇਹ ਆਪਾਂ ਕੋਈ ਮੈਰਿਜ ਹੈ, ਆਪਾਂ ਉਹ 'ਤੇ ਵੀ ਪਾ ਸਕਦੇ ਹਾਂ, ਜਾਗੋ ਵਗੈਰਾ ਤੇ ਕੁਛ ਨਹੀਂ ਪਤਾ ਲੱਗਦਾ ਕਿਉਂਕਿ ਸਰਦੀ ਦਾ ਮੌਸਮ ਹੈ ਹੁਣ। ਕੋਈ ਬ੍ਰਾਈਡਲ ਹੈ ਨਾ, ਉਹ ਵੀ ਆਪਾਂ ਨੂੰ ਸੂਟ ਲੈ ਸਕਦੇ ਹੈ ਰਾਤ ਨੂੰ ਪਾਉਣ ਵਾਸਤੇ। ਹੁਣ ਆਪਾਂ ਨੂੰ ਐਡੇ ਮਹਿੰਗੇ ਸੂਟ ਤਾਂ ਆਪਾਂ ਰਾਤ ਨੂੰ ਪਾ ਕੇ ਪੈ ਨਹੀਂ ਸਕਦੇ ਨਾ। ਇਹ ਦੇਖੋ ਕਿੰਨੀ ਸੋਹਣੀ ਚੀਜ਼, ਕਾਨੀ ਸੂਟ ਨੇ। ਬਾਜ਼ਾਰ 'ਚ ਪੁੱਛੋਗੇ 25-2600 ਦਾ ਸੂਟ ਮਿਲੂਗਾ, ਸਾਨੂੰ ਅਸੀਂ ਦੇ ਰਹੇ ਹਾਂ ਸਿਰਫ 950 ਦਾ। ਜਿਹੜਾ ਸਾਰੇ ਸੂਟਾਂ ਦਾ ਪ੍ਰਾਈਜ਼ ਅੱਜ 950 ਹੈਗਾ, ਇੱਦੂ ਘੱਟ ਕੋਈ ਨਹੀਂ। ਸਟੋਲ ਸੂਟ ਨੇ ਜਿਹੜੇ, ਉਹ ਸ਼ਾਲਾਂ ਦਾ ਸੂਟ ਹੈ, ਪ੍ਰਾਈਜ਼ ਹੈਗਾ 550। ਇਹ ਕਾਨੀ ਸੂਟ ਵੱਜਦੇ ਆ, ਇਹਨਾਂ ਨਾਲ ਵੀ ਸਲਵਾਰਾਂ ਪਲੇਨ ਹੀ ਰਹਿਣਗੀਆਂ।
ਜਿਵੇਂ ਆਹ ਸ਼ੇਡ ਆ ਨਾ ਬਰਾਊਨ ਕਲਰ ਦਾ, ਐਵੇਂ ਸਲਵਾਰਾਂ ਰਹਿਣਗੀਆਂ। ਇਹਦੇ ਨਾਲ ਬਲੈਕ ਕਲਰ ਦੀ ਸਲਵਾਰ ਹੈਗੀ। ਨਾ ਡਾਰਕ ਗ੍ਰੀਨ 'ਚ ਹੀ ਕਹਿ ਸਕਦੇ ਆ ਨਾ, ਆਪਣੇ ਸਾਰੇ ਸ਼ੋਪ ਦੇ ਪੀਸ ਨੇ। ਕੋਈ ਵੀ ਇਹਨਾਂ 'ਚ ਡਾਰਕ ਕਲਰ ਵੀ ਨੇ ਅਤੇ ਲਾਈਟ ਵੀ ਨੇ। ਇਹਨਾਂ ਦਾ ਵੀ ਲੈਂਥ ਦਾ ਕੋਈ ਇਸ਼ੂ ਨਹੀਂ ਗਾ, ਰਹੂਗੀ ਲੈਂਥ ਇਹਨਾਂ ਦੀ 40, 39, 41, 41, 42 ਵੀ ਤੱਕ ਲੱਗ ਜੂਗੀ ਲੈਸ ਲੂਸ ਲਾ ਕੇ। ਇਹਨਾਂ ਆਹ ਸੂਟਾਂ ਦੇ ਜਿਹੜੇ ਹੁਣ ਸੂਟ ਨੇ, ਇਹਨਾਂ ਦੇ ਸੂਟਾਂ ਦੇ ਕੋਈ ਲੈਂਥ ਦੀ ਇਸ਼ੂ ਨਹੀਂ ਹੈਗਾ। ਸਾਰੇ ਕਾਨੀ ਦੇ ਸੂਟ ਆ, ਪਿਓਰ ਪਸ਼ਮੀਨੇ ਦਾ ਸੂਟ ਆ, ਕੋਈ ਵੀ ਲਾਂਭਾ ਨਹੀਂ ਆਊਗਾ ਸੂਟ ਦਾ। ਇਹ ਥੱਲੇ ਦੇਖੋ ਕਿੰਨਾ ਬਾਰਡਰ ਆ, ਜਿੰਨੀ ਮਰਜ਼ੀ ਲੈਂਥ ਰੱਖੀ ਜਾਓ, ਕੋਈ ਇਸ਼ੂ ਨਹੀਂ ਹੈਗਾ ਸੂਟਾਂ ਦਾ। ਪਸ਼ਮੀਨੇ ਦੇ ਸੂਟ ਰਹਿਣਗੇ। ਤੁਹਾਨੂੰ ਆਪਾਂ ਸਾਰੇ ਖੋਲ੍ਹ ਕੇ ਦਿਖਾਏ ਆ ਸੂਟ। ਦੇਖੋ ਕਿੰਨੇ ਪਿਆਰੇ ਕਲਰ ਹੈ, ਨਾ ਡਾਰਕ ਨਾ ਲਾਈਟ। ਹੁਣ ਕਿਉਂਕਿ ਸਰਦੀ ਦੇ ਵਿੱਚ ਕੋਈ ਸੁੱਖ ਦੁੱਖ ਤਾਂ ਬੰਦੇ ਦੀ ਲਾਈਫ 'ਚ ਬਣਿਆ ਹੀ ਆਇਆ ਹੈ ਨਾ। ਡਿਜ਼ਾਇਨ ਵੀ ਦੇਖੋ ਕਿੰਨੇ ਸੋਹਣੇ ਡਿਜ਼ਾਇਨ ਹੈ, ਸਾਰੇ ਸੂਟਾਂ ਦੇ ਅਲੱਗ-ਅਲੱਗ ਡਿਜ਼ਾਇਨ ਹੈ। ਜੇ ਤੁਸੀਂ ਇਹਨਾਂ ਦੀ ਮੈਨੂੰ WhatsApp 'ਤੇ ਪਿਕ ਦੁਬਾਰੇ ਮੰਗਵਾਉਣਾ ਤਾਂ ਮੰਗਵਾ ਸਕਦੇ ਹੋ। ਪ੍ਰਾਈਜ਼ ਮੈਂ ਤੁਹਾਨੂੰ ਮੈਂਸ਼ਨ ਕਰਤਾ। ਜਿਹੜੇ ਆ ਸ਼ਾਲ ਆ, ਦੇਖੋ ਕਿੰਨਾ ਚਾਰ ਚੁਫੇਰੇ ਬਾਰਡਰ ਬਣਿਆ ਹੋਇਆ ਸ਼ਾਲਾਂ ਦਾ। ਪੂਰੇ ਲੌਂਗ, ਪੂਰੇ ਖੁੱਲ੍ਹੇ ਡੁੱਲੇ ਸ਼ਾਲ ਨੇ ਇਹ, ਲਾਈਟ ਵੀ ਨੇ ਅਤੇ ਡਾਰਕ ਵੀ ਨੇ। ਇਹਨਾਂ ਦਾ ਪ੍ਰਾਈਜ਼ ਰਹੂਗਾ 550 ਸ਼ਾਲਾਂ ਦਾ। ਕਿੰਨੇ ਸੋਹਣੇ ਨੇ, 'ਚ ਬਹੁਤ ਸਾਰੇ ਕਲਰ ਨੇਗੇ, ਥੋੜ੍ਹੇ ਜਿਹੇ ਕਲਰ ਪਾਏ ਆ ਕਿਉਂਕਿ ਫਿਰ ਆਪਣੀ ਵੀਡੀਓ ਬਹੁਤ ਜ਼ਿਆਦਾ ਲੌਂਗ ਹੋ ਜਾਂਦੀ ਹੈ, ਇਸ ਕਰਕੇ ਆਪਾਂ ਸ਼ੋਰਟ ਹੀ ਰੱਖ ਕੇ ਰਾਜੀ ਹਾਂ। ਕਿਉਂਕਿ ਹੁਣ ਸਰਦੀ ਦਾ ਮੌਸਮ ਹੈ, ਦੱਸੀ ਜਾਂਦੀ ਵੀ ਦੁੱਖ ਦੁੱਖ ਜ਼ਿੰਦਗੀ 'ਚ ਆਉਂਦੇ ਹੀ ਰਹਿੰਦੇ ਆ। ਜੇ ਆਪਾਂ ਜ਼ਿੰਦਗੀ ਜਿਉਂਦੇ ਹਾਂ ਤਾਂ ਦੁੱਖ ਵੀ ਆਉਣਗੇ। ਆਹ ਕਿਸੇ ਨੇ ਬ੍ਰਾਈਡਲ ਨੇ ਲੈਣਾ ਹੋਵੇ, ਉਹਦੇ ਵਾਸਤੇ ਰੈੱਡ ਕਲਰ ਦਾ ਬਹੁਤ ਸੋਹਣਾ ਸਟੋਲ ਹੈ। ਸਾਰੇ ਸ਼ਾਲ ਅੱਜ ਆਪਾਂ ਤੁਹਾਡੇ ਵਾਸਤੇ ਸਾਰੇ ਸੂਟ ਅਤੇ ਸ਼ਾਲ ਬਹੁਤ ਸੋਹਣੇ ਲੈ ਕੇ ਆਏ ਹਾਂ। ਅੰਤ ਤੱਕ ਵੀਡੀਓ ਜ਼ਰੂਰ ਦੇਖਿਆ ਕਰੋ। ਬਹੁਤ ਸੋਹਣੇ ਕਲਰ ਨੇ, ਲਾਈਟ ਵੀ ਨੇ ਅਤੇ ਡਾਰਕ ਵੀ ਨੇਗੇ। ਜੇ ਤੁਹਾਨੂੰ ਮੇਰੀ ਵਧੀਆ ਲੱਗਦੇ, ਪਲੀਜ਼ ਇੱਕ ਕਮੈਂਟ ਤੇ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਪਲੀਜ਼, ਤੁਹਾਡੇ ਅੱਗੇ ਰਿਕਵੈਸਟ ਹੈ ਮੇਰੀ। ਆਪਾਂ ਤੁਹਾਡੇ ਵਾਸਤੇ ਸੋਹਣੀਆਂ ਸੋਹਣੀਆਂ ਚੀਜ਼ਾਂ ਲਿਆਉਂਦੇ ਰਹਾਂਗੇ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਤੁਹਾਡੇ ਸਪੋਰਟ ਦੀ ਬਹੁਤ ਜ਼ਰੂਰਤ ਹੈ ਆਪਾਂ ਨੂੰ। ਇੰਨੇ ਘੱਟ ਪ੍ਰਾਈਸ 'ਤੇ ਤੁਹਾਨੂੰ ਸੂਟ ਜਾਂ ਸ਼ਾਲ ਕਿਤੋਂ ਨਹੀਂ ਮਿਲਣਗੇ। ਬਾਜ਼ਾਰ 'ਚ ਜਾ ਕੇ ਪੁੱਛ ਲਓ, ਬਹੁਤ ਮਹਿੰਗਾ ਹੋਊਗਾ, ਕਿਉਂਕਿ ਇਹ ਸ਼ਾਲ ਹੈਗਾ ਪਸ਼ਮੀਨੇ ਦਾ, ਪੂਰੀ ਠੰਡ ਰੋਕੂਗਾ। ਪੋਹ ਦੇ ਮਹੀਨਿਆਂ 'ਚ ਆਪਾਂ ਗੁਰਦੁਆਰੇ ਵੀ ਜਾਂਦੇ ਹਾਂ, ਪ੍ਰਭਾਤ ਫੇਰੀਆਂ ਵੀ ਆਉਂਦੀਆਂ ਨੇ, ਬਹੁਤ ਸੋਹਣੀ ਚੀਜ਼ ਲੱਗੂਗੀ। ਹਰ ਤੁਹਾਨੂੰ ਪੁੱਛੂਗਾ ਵੀ ਇਹ ਸ਼ਾਲ ਤੁਸੀਂ ਕਿੱਥੋਂ ਲੈਤਾ ਗਾ। ਸਾਰੇ ਕਲਰ ਨੇ 'ਚ, ਡਾਰਕ ਲਾਈਟ, ਪੂਰਾ ਫੁੱਲ ਸਟਾਕ ਹੈ। ਅੰਤ ਤੱਕ ਵੀਡੀਓ ਜ਼ਰੂਰ ਦੇਖਿਓ, ਸਕਿੱਪ ਨਾ ਕਰਿਓ। ਸਕਿੱਪ ਕਰੋਗੇ ਤਾਂ ਤੁਹਾਡਾ ਹੀ ਨੁਕਸਾਨ ਹੈ।